ਜਾਣ ਦੋ ਹਲੇ, ਜਾਣ ਜਾਣ ਦੋ। ਉਹ ਸਾਰਾ ਸਿਕਿਉਰਿਟੀ ਹੈ ਜੀ, ਉਹ ਸਿਕਿਉਰਿਟੀ ਆ, ਸਿਕਿਉਰਿਟੀ ਆ।
ਬਹੁਤ ਸਾਰੇ ਪੇਰੈਂਟਸ ਨੇ ਨਹੀਂ ਦਿੱਤੀ ਭਾਜੀ।
ਕੀ ਨਾਮ ਹੈ ਜੀ?
ਅੰਮ੍ਰਿਤਪਾਲ ਸਿੰਘ ਜੀ।
ਅੰਕਲ ਜੀ, ਅੱਜ ਤੁਸੀਂ ਧਰਨਾ ਲਾਇਆ ਬੀਸੀਐਮ ਸਕੂਲ ਦੇ ਬਾਹਰ, ਕਿਸ ਵਾਸਤੇ ਵਧੀਆ ਕਰਨ ਲਾਇਆ ਜੀ?
ਸਰ, ਇਹਨਾਂ ਨੇ ਲਾਸਟ ਈਅਰ ਵੀ ਫੀਸਾਂ ਵਧਾਈਆਂ ਸੀਗੀਆਂ, ਐਤਕੀ ਵੀ ਇਹਨਾਂ ਨੇ ਫਿਰ ਉਹੀ ਚੀਜ਼ ਕੀਤੀ ਹੈ। ਲਾਸਟ ਈਅਰ ਸਾਡਾ ਐਮਐਲਏ ਗੋਗੀ ਸਾਹਿਬ ਨੇ ਸਮਰਥਨ ਦਿੱਤਾ ਸੀ, ਪਹਿਲਾਂ ਇਹਨਾਂ ਨੇ ਵਧਾਈਆਂ ਸੀ, ਫਿਰ then ਅਸੀਂ ਜਦੋਂ ਗੋਗੀ ਜੀ ਨੂੰ ਲੈ ਕੇ ਆਏ ਸੀਗੇ, ਗੋਗੀ ਜੀ ਦੇ ਨਾਲ ਇਹਨਾਂ ਨੇ ਸਾਡੀ ਫੀਸ ਦੁਬਾਰਾ ਉਹੀ ਨਾਰਮਲ ਕਰਤੀ ਸੀ। ਬਟ ਹੁਣ ਫੇਰ ਉਹੀ ਜਗ੍ਹਾ ਤੇ ਇਹਨਾਂ ਨੇ ਉਹੀ ਚੀਜ਼ ਕੀਤੀ ਹੈ ਕਿ ਇਸ ਟਾਈਮ ਗੋਗੀ ਜੀ ਤਾਂ ਸਾਡੇ ਨਾਲ ਨਹੀਂ ਹੈਗੇ, ਪਰ ਇਹਨਾਂ ਨੇ ਫੀਸ ਫੇਰ ਵਧਾਤੀ ਹੈ। ਫੇਰ ਉਹ ਪਹਿਲਾਂ ਸੀਗੀ ਜੀ ਤਕਰੀਬਨ ਸਾਲ ਦੀ ਫੀਸ, ਜਾਂ ਮੋਟੀ ਜੀ ਗੱਲ ਕਰਾਂ, ਸੱਠ ਹਜ਼ਾਰ ਸੀਗੀ, ਹੁਣ ਇਹਨਾਂ ਨੇ ਉਹੀ ਫੀਸ ਬਿਆਸੀ ਤਰਾਸੀ ਹਜ਼ਾਰ ਕਰਤੀ ਹੈ, ਜਿਹੜੀ ਕਿ ਅ, ਮਤਲਬ ਨੀਅਰ ਅਬਾਊਟ ਤੁਸੀਂ ਮੰਨ ਕੇ ਚਲੋ ਪੱਚੀ ਪਰਸੈਂਟ ਦੇ ਆਸ-ਪਾਸ ਵੱਧਦੀ ਪਈ ਹੈ।
ਕਿੰਨੀ ਫੀਸ ਵਧਾਈ? ਕੀ ਕਹਿੰਦੇ ਕੀ ਇਹ ਪ੍ਰਿੰਸੀਪਲ ਮੈਮ ਤੁਹਾਡੇ ਉਹੀ ਗੱਲ ਹੀ ਹੈ, ਕਾਹਦੇ ਲਈ ਵਧਾਈ?
ਸਰ, ਆਪਾਂ ਕਈ ਵਾਰ ਆਪਣੇ ਡੈਲੀਗੇਟਸ ਜਾ ਕੇ ਅੰਦਰ ਗੱਲ ਕਰਿਆ ਆ, ਹਰ ਵਾਰ ਦਾ ਹੀ ਇਹਨਾਂ ਦਾ ਉਹੀ ਇੱਕ ਆਨਸਰ ਆ ਕਿ ਜੀ ਅਸੀਂ ਏਸੀ ਲਾਏ ਆ, ਅਸੀਂ ਆਪਣੇ ਸਮਾਰਟ ਕਲਾਸਿਸ ਦੇਤੀਆਂ।
ਕੀ ਕੀਤਾ?
ਸਰ, ਇੱਕ ਗੱਲ ਦੱਸੋ, ਏਸੀ ਕਿਹੜੀ, ਤੁਸੀਂ ਮੈਨੂੰ ਦੱਸੋ ਕਿਹੜੇ, ਤੁਸੀਂ ਵੀ ਸਮਝਦਾਰ ਹੋ, ਕਿਹੜਾ ਏਸੀ ਇੰਨਾ ਮਹਿੰਗਾ ਆਉਂਦਾ ਕਿ ਆਪਾਂ ਪੱਚੀ ਹਜ਼ਾਰ ਰੁਪਇਆ ਪਰ ਸਟੂਡੈਂਟ ਵਧਾ ਦਈਏ? ਸੋ ਇਹ ਚੀਜ਼ ਆ ਕਿ ਮਤਲਬ ਇਹ ਗੱਲਾਂ ਨਹੀਂ ਬਣਦੀਆਂ ਹੈਗੀਆਂ ਜਿਹੜੀਆਂ ਸਕੂਲ ਕਰ ਰਿਹਾ ਇਸ ਟਾਈਮ। ਸੋ ਇਹਨਾਂ ਨੂੰ ਚਾਹੀਦਾ ਕਿ ਬੱਚਿਆਂ ਦੇ ਭਵਿੱਖ ਨਾਲ ਇਦਾਂ ਨਾ ਕਰਨ, ਇਹ ਚੀਜ਼ ਗਲਤ ਆ। ਇਹਨਾਂ ਨੇ ਜਦੋਂ ਅਸੀਂ ਬੱਚੇ ਲਗਾਏ ਸੀ, ਹੌਟ ਕੇਸ ਵਿੱਚ ਹੁੰਦੇ ਸੀਗੇ ਕਲਾਸਿਸ ਦੇ ਵਿੱਚ। ਲਾਸਟ ਈਅਰ ਇਹਨਾਂ ਨੇ ਫੀਸ ਤਾਂ ਜ਼ਰੂਰ ਘਟਾਤੀ, ਇਹਨਾਂ ਨੇ ਹੌਟ ਕੇਸ ਤੱਕ ਨਹੀਂ ਬੱਚਿਆਂ ਨੂੰ ਦਿੱਤੇ। ਜਿਹੜਾ ਸਕੂਲ ਬੱਚਿਆਂ ਦੇ ਨਾਲ ਇੱਕ ਬੱਚਿਆਂ ਨੂੰ ਗਰਮ ਰੋਟੀ ਖਾਣਾ ਦੇਣ ਤੋਂ ਇੰਨਾ ਉਹ ਕਰ ਸਕਦਾ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ।
ਨਹੀਂ, ਹਰੇਕ ਕਲਾਸ ਦੀ ਫੀਸ ਵਧਾਈ ਇਕੱਲੇ?
ਸਾਰੀ ਕਲਾਸਾਂ ਦੀ ਵਧਾਈ ਆ ਜੀ, ਸਾਰੀਆਂ ਦੀ ਵਧਾਈ ਆਹ ਚੀਜ਼ ਆ ਜੀ, ਇਸ ਕਰਕੇ ਬਾਕੀ ਤੁਹਾਡੇ ਸਮਝਦਾਰ ਹੋ ਤੁਸੀਂ।
ਹਾਂਜੀ ਬਾਈ, ਕੀ ਨਾਮ ਹੈ?
ਗੁਰਜੋਤ ਸਿੰਘ।
ਜੀ, ਜੇ ਧਰਨਾ ਲਾਇਆ, ਫੀਸਾਂ ਫੂਸਾਂ ਵਧਣ ਕਰ ਲਾਇਆ ਜੀ?
ਹਾਂਜੀ, ਫੀਸਾਂ ਵਧੀਆਂ ਜੀ, ਪੱਚੀ ਤੋਂ ਅਠਾਈ ਪਰਸੈਂਟ ਦੇ ਵਿੱਚ ਵਧਾਤੀ ਹੈ ਇਹਨਾਂ ਨੇ ਸਕੂਲ ਦੀ ਫੀਸ, ਔਰ ਅ, ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ। ਫਿਰ ਇਹਨਾਂ ਨੇ ਬੱਚਿਆਂ ਦੇ ਵਿੱਚ ਕੰਪੈਰੀਜ਼ਨ ਪਾਉਣ ਨੂੰ ਕਿ ਹਾਂਜੀ ਇੱਕ ਏਸੀ ਨਾਨ ਏਸੀ ਦਾ ਰੌਲਾ ਪਾ ਲਿਆ ਜੀ ਕਿ ਹਾਂ ਅ, ਜਿਹੜੇ ਬੱਚੇ ਨ- ਨਹੀਂ ਪੇ ਕਰਨਾ ਚਾਹੁੰਦੇ। ਹੁਣ ਉਹ ਵੈਬਸਾਈਟ ਤੇ ਤਾਂ ਸ਼ੋਅ ਹੋ ਰਿਹਾ ਕਿ ਨਾਨ ਏਸੀ ਹੈਗਾ, ਪਰ ਕੀ ਕਹਿੰਦੇ ਫੀਸ ਨਹੀਂ ਉੱਥੇ ਪੇ ਹੋ ਰਹੀ, ਉਹ ਏਸੀ ਵਾਲੀ ਹੀ ਫੀਸ ਪੇ ਹੋ ਰਹੀ ਹੈ।
ਨਹੀਂ, ਤੁਸੀਂ ਦੱਸ ਰਹੇ ਹੋ ਬੱਚਿਆਂ ਨੂੰ ਨੋਨ ਏਸੀ, ਏਸੀ ਵਾਲਾ, ਇਹ ਮਤਲਬ ਕੀ ਕੀਤਾ ਇਹਨਾਂ ਨੇ ਜੀ?
ਇਹ ਬਸ ਇਹ ਤਾਂ ਸਕੂਲ ਪ੍ਰਸ਼ਾਸਨ ਹੀ ਦੱਸ ਸਕਦਾ ਜੀ, ਅਸੀਂ ਸਾਨੂੰ ਕੀ ਪਤਾ। ਅਸੀਂ ਤਾਂ ਹੁਣ ਗੱਲ ਇਹ ਹੈ, ਜਿਹੜੇ ਬੰਦੇ ਨਹੀਂ ਪੇ ਕਰ ਸਕਦੇ ਤੇ ਉਹ ਫਿਰ ਕਹਿੰਦਾ ਕਿ ਨਾਨ ਏਸੀ 'ਚ ਹੀ ਕਰ ਦਿੰਦੇ ਆ ਭਾਈ। ਇਹ ਤਾਂ ਸਕੂਲ ਸਕੂ- ਸਕੂਲ ਦਾ ਜਿਹੜਾ ਪ੍ਰਸ਼ਾਸਨ ਹੈ, ਜਿਹੜੇ ਮੈਨੇਜਮੈਂਟ ਹੈ, ਉਹ ਇੰਨੀ ਕੀ ਕਹਿੰਦੇ ਆ, ਪਤਾ ਨਹੀਂ ਉਹਨਾਂ ਨੇ ਕੀ ਸੋਚ ਕੇ ਫੀਸਾਂ ਦਾ ਵੱਲ ਵਧਾ ਰਹੇ ਨੇ ਕਿ ਜਿਹੜਾ ਕੀ ਕਹਿੰਦੇ ਆ ਵੀ ਸਾਡੇ ਹੱਥਾਂ ਤੋਂ ਬਾਹਰ ਹੋ ਗਈ ਹੈ, ਕਿ ਹੁਣ ਜਾਂ ਤਾਂ ਜਿਨ੍ਹਾਂ ਦੇ ਤਿੰਨ ਤਿੰਨ ਪੇਰੈਂਟਸ ਬੱਚੇ ਪੜ੍ਹਦੇ ਨੇ ਉਹਨਾਂ ਦਾ ਕਿੰਨਾ ਮੁਸ਼ਕਿਲ ਹੈ, ਦੋ ਦੋ ਬੱਚੇ ਜਿਨ੍ਹਾਂ ਦੇ ਪੜ੍ਹਦੇ ਉਹਨਾਂ ਨੂੰ ਕਿੰਨਾ ਮੁਸ਼ਕਿਲ ਹੈਗਾ।
ਪੰਜਾਬ ਸਰਕਾਰ ਤੇ ਗੱਲ ਕਰਦੀ ਹੈ ਪ- ਸਿੱਖਿਆ ਨੂੰ ਹਰੀ ਕ੍ਰਾਂਤੀ ਲਿਆਉਣ ਲਈ।
ਉਹ ਸਿਰਫ ਗੱਲਾਂ 'ਚ ਹੀ ਹੈ ਜੀ, ਗੱਲਾਂ 'ਚ ਹੀ ਹੈ ਕਿ ਜੇ ਹੁੰਦਾ ਤੇ ਕੀ ਕਹਿੰਦੇ ਸਾਡੇ ਨਾਲ, ਸਾਡੇ ਲਈ ਤਾਂ ਮਰ ਗਿਆ ਡੀਸੀ, ਮਰ ਗਿਆ ਸਾਡੇ ਲਈ ਕੀ ਕਹਿੰਦੇ ਆ ਡੀਓ, ਜਿਹਨੂੰ ਅਸੀਂ ਕੰਪਲੇਂਟਾਂ ਦੇ ਦੇ ਕੇ ਹਾਰ ਗਏ ਪਿਛਲੇ ਸਾਲ। ਸਾਡੀ ਕੋਈ ਸੁਣਵਾਈ ਨਹੀਂ ਹੈ, ਸਕੂਲ ਮੈਨੇਜਮੈਂਟ ਤੱਕ ਬਿਲਕੁਲ ਨਹੀਂ ਸੁਣਵਾਈ।
ਅਸੀਂ ਤਾਂ ਜੀ ਇੱਕੋ ਗੱਲ ਕਹਿੰਦੇ ਆ ਕਿ ਜਿਹੜੀ ਇਹ ਫੀਸ ਜਿਵੇਂ ਇਹਨਾਂ ਨੇ ਕਹਿੰਦੇ ਵੀ ਆ ਕਿ ਚਲੋ ਇਨਫਰਾਸਟ੍ਰਕਚਰ 'ਚ ਇਹਨਾਂ ਨੇ ਏਸੀ ਲਗਾਏ ਆ, ਏਸੀ ਲਗਾਏ ਆ, ਜੇ ਸਮਾਰਟ ਕਲਾਸਰੂਮ ਦਾ ਦੋ ਚਾਰ ਹਜ਼ਾਰ ਰੁਪਏ ਵਨ ਟਾਈਮ ਸਾਡੇ ਤੋਂ ਲੈਣਾ ਆ, ਉਹ ਲੈ ਲੈਣ। ਦੇਖੋ ਜੀ, ਅਸੀਂ ਵੀ ਨਹੀਂ ਅਸੀਂ ਕਹਿੰਦੇ ਹੈਗੇ ਕਿ ਸਕੂਲ ਮਾੜਾ ਹੈ ਜਾਂ ਕੁਛ ਹੋਰ ਆ, ਬਹੁਤ ਵਧੀਆ ਸਕੂਲ ਆ। ਅਸੀਂ ਸਕੂਲ ਦੀ ਕੋਈ ਉਹ ਨਿ- ਨਿੰਦਿਆ ਨਹੀਂ ਕਰਦੇ ਇੱਥੇ।
ਪਾਰਦਰਸ਼ਤਾ ਹੋਣੀ ਚਾਹੀਦੀ ਹੈ ਜੀ।
ਅਸੀਂ ਕਹਿੰਦੇ ਹਾਂ ਕਿ ਸਾਨੂੰ ਵੀ ਪਰੇਸ਼ਾਨੀ ਨਾ ਹੋਵੇ, ਇਹਨਾਂ ਨੂੰ ਵੀ ਨਾ ਹੋਵੇ। ਜੋ ਵਨ ਟਾਈਮ ਬਣਦੀ ਆ, ਜਾਇਜ਼ ਜਾਇਜ਼ ਰੱਖਣ, ਹਰੇਕ ਪੇਰੈਂਟ ਦੀ ਪਾਕਟ ਤੋਂ ਹੋਵੇ, ਆਰਾਮ ਨਾਲ ਦੇ ਕੇ ਪੇ ਕਰੀਏ, ਆਪਾਂ ਵੀ ਕਿਉਂ ਕਰੀਏ ਜ਼ਿਆਦਾ, ਠੀਕ ਨਾ ਜੀ?
ਇੱਕ ਸਰ ਬਹੁਤ ਹੀ ਵੱਡਾ ਕੱਲਾ ਇਸ ਸਕੂਲ ਦਾ ਨਹੀਂ, ਇੱਕ ਨੈਕਸਸ ਚੱਲ ਰਿਹਾ ਜਿਹੜਾ ਕਿਤਾਬਾਂ ਦਾ ਲੈ ਕੇ ਆ। ਉਹ ਸਾਹਮਣੇ ਸਾਡੇ ਬੋਰਡ ਲੱਗਿਆ ਹੋਇਆ, ਬੱਚਾ ਜਿੱਥੋਂ ਮਰਜ਼ੀ ਕਿਤਾਬਾਂ ਲੈ ਸਕਦਾ ਜੀ। ਤੁਸੀਂ ਉਹ ਤੇ ਫੋਕਸ ਕਰੋ। ਸੌ ਪਰਸੈਂਟ ਬੱਚਿਆਂ ਨੇ ਇੱਕੋ ਹੀ ਦੁਕਾਨ ਤੋਂ ਕਿਤਾਬਾਂ ਲਈਆਂ ਭਰਾ ਜੀ। ਹਜ਼ਾਰ ਵਾਲਾ ਸੈੱਟ ਪੰਜ ਹਜ਼ਾਰ ਦਾ ਵਿਕਦਾ। ਇਹ ਸਾਰੀ ਇਹ ਸਾਰਿਆਂ ਨੂੰ, ਸਾਰੇ ਸਕੂਲਾਂ ਲਈ ਔਰ ਪੂਰੇ ਪੰਜਾਬ ਦੀ ਸੋਚਣ ਵਾਲੀ ਗੱਲ ਹੈ ਵੀ ਇੱਕੋ ਹੀ ਸਾਨੂੰ ਕਿਹਾ ਜਾਂਦਾ ਜਿੱਥੋਂ ਮਰਜ਼ੀ ਲੈ ਲਓ, ਮੇਰੇ ਨਾਲ ਚੱਲੋ, ਸਾਰੇ ਸ਼ਹਿਰ ਚੋਂ ਸਾਨੂੰ ਕਿਤਾਬਾਂ ਲੈ ਕੇ ਦਿਖਾ ਦਿਓ। ਸੌ ਪਰਸੈਂਟ ਬੱਚਿਆਂ ਨੇ ਇੱਕੋ ਹੀ ਦੁਕਾਨ ਤੋਂ ਕਿਤਾਬਾਂ ਲਈਆਂ। ਕਿਤਾਬਾਂ ਦੇ ਬਾਅਦ ਦੁਕਾਨ ਦੇ ਬਾਹਰ ਬਾਊਂਸਰ ਖੜੇ ਆ। ਜੇ ਕੋਈ ਪੇਰੈਂਟ ਉੱਨੀ ਇੱਕੀ ਗੱਲ ਕਰਦਾ, ਅਗਲੇ ਮਾਵਾਂ ਭੈਣਾਂ ਨੂੰ ਦੇਖੋ, ਅਸੀਂ ਮਜਬੂਰ ਹਾਂ, ਸਾਡੀ ਵੀ ਕੋਈ ਈਗੋ ਹਰਟ ਹੁੰਦੀ ਆ ਜੀ। ਸਾਨੂੰ ਇੱਕੋ ਹੀ ਦੁਕਾਨ ਤੋਂ ਕਿਤਾਬਾਂ ਵੀ ਉੱਥੋਂ ਹੀ ਲੈਣੀਆਂ ਪੈਂਦੀਆਂ ਔਰ ਗਾਲਾਂ ਵੀ ਸੁਣਨੀਆਂ ਪੈਂਦੀਆਂ। ਫਿਰ ਇਹ ਸਕੂਲ ਵਾਲੇ ਕਹਿੰਦੇ ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਜਦੋਂ ਇੱਕੋ ਹੀ ਦੁਕਾਨ ਤੋਂ ਕਿਤਾਬਾਂ ਮਿਲ ਰਹੀਆਂ ਭਰਾ ਜੀ, ਕਿੱਦਾਂ ਹੋ ਸਕਦਾ ਵੀ ਉੱਥੇ ਕਿਸੇ ਦਾ ਲੈਣਾ ਦੇਣਾ ਨਾ ਹੋਵੇ? ਸਾਨੂੰ ਇਸ ਗੱਲ ਦਾ ਸਪਸ਼ਟੀਕਰਨ ਚਾਹੀਦਾ ਵੀ ਸੀ ਬੀ ਐਸ ਈ ਦਾ ਰੂਲ ਹੈ ਵੀ ਚਾਰ ਵੈਂਡਰਾਂ ਦੇ ਨਾਮ ਦੇਣੇ ਪੈਂਦੇ ਆ, ਸਾਨੂੰ ਕੋਈ ਲਿਸਟ ਨਹੀਂ ਦਿੱਤੀ ਗਈ। ਸੌ ਪਰਸੈਂਟ ਬੱਚਿਆਂ ਨੂੰ ਮਜਬੂਰੀ ਸੱਚ ਅਸੀਂ ਵੀ ਲਈਆਂ। ਨਾਲੇ ਗੱਲਾਂ ਸੁਣੋ, ਅਗਲਾ ਕਹਿੰਦਾ, ਦੁਕਾਨਦਾਰ ਕਹਿੰਦਾ ਇੱਥੇ ਹੀ ਦੁਕਾਨ ਆ, ਸਕੂਲ ਦੇ ਨੇੜੇ ਹੀ ਦੁਕਾਨ ਆ, ਸਾਰਿਆਂ ਨੂੰ ਪਤਾ, ਨਾਮ ਮੈਂਸ਼ਨ ਕਰਨ ਦੀ ਲੋੜ ਨਹੀਂ, ਸਭ ਨੂੰ ਪਤਾ ਕਿੱਥੋਂ ਲਈਆਂ ਜੀ। ਸਕੂ ਉਹ ਕਹਿੰਦਾ, ਦੁਕਾਨਦਾਰ ਕਹਿੰਦਾ ਜਾਓ ਤੇਰਾ ਜਿੱਥੋਂ ਬੱਸ ਹੁੰਦਾ ਲੈ ਕੇ ਦਿਖਾ ਦਿਓ। ਜਦੋਂ ਮਿਲਣੀਆਂ ਹੀ ਕਿਤੋਂ ਨਹੀਂ, ਲਿਸਟ ਹੀ ਉਹਦੇ ਕੋਲ ਹੈ। ਪੂਰੇ ਪੂਰੇ ਸ਼ਹਿਰ 'ਚ ਮੈਨੂੰ ਤੁਸੀਂ ਇੱਕ ਸੈੱਟ ਲੈ ਕੇ ਦਿਖਾ ਦਿਓ। Thank you.
School ਦੇ ਮਾਪੇ ਸਕੂਲ ਦੇ ਬਾਹਰ ਪਹੁੰਚੇ ਨੇ, ਕਿੱਦਾਂ ਦੇਖਦੇ ਹੋ?
ਅੱਸੀ ਹਜ਼ਾਰ ਤੇ ਆ ਗਈ ਜੀ, ਪਿਛਲੇ ਸਾਲ ਸੱਠ ਹਜ਼ਾਰ।
ਅ, ਸਭ ਤੋਂ ਪਹਿਲਾਂ ਤਾਂ
ਇੱਕ ਮਿੰਟ, ਇੱਕ ਮਿੰਟ।
ਹਾਂਜੀ, ਮਾਪੇ ਸਕੂਲ ਦੇ ਬਾਹਰ।
ਮੈਨੂੰ ਇੱਥੇ ਇਨਫੋਰਮੇਸ਼ਨ ਮਿਲੀ ਸੀ, ਸਕੂਲ ਮੈਨੇਜਮੈਂਟ ਦਾ ਵੀ ਫੋਨ ਆਇਆ, ਪ੍ਰਸ਼ਾਸਨ ਨੇ ਵੀ ਫੋਨ ਆਇਆ ਵੀ ਇੱਥੇ ਕੋਈ ਧਰਨਾ ਮਾਰਿਆ ਗਿਆ। ਤੇ ਮੈਂ ਸਭ ਤੋਂ ਪਹਿਲਾਂ ਆਪਣੇ ਸਤਿਕਾਰਯੋਗ ਸਾਰੇ ਹੀ ਇੱਥੇ ਜਿੰਨੇ ਵੀ ਦੁਖੀ ਹਿਰਦੇ ਕਹਿਣਾ ਨਾਲ ਬੈਠੇ ਨੇ, ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਆਮ ਆਦਮੀ ਵਿੱਚ ਵਿੱਚ ਧਰਨੇ ਨੂੰ ਕੋਈ ਜਗ੍ਹਾ ਨਹੀਂ। ਧਰਨਾ ਕਿਉਂ ਮਾਰਨਾ ਪਿਆ, ਕਿਸ ਹਾਲਾਤਾਂ ਕਰਕੇ ਮਾਰਨਾ ਪਿਆ? ਧਰਨਾ ਜਦੋਂ ਕੋਈ ਮਾਰਦਾ, ਦੁਖੀ ਮਾਰਦਾ। ਪਰ ਇਹਨਾਂ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਵੀ ਪਹਿਲਾਂ ਕਿਸੇ ਵੀ ਸਾਡੇ ਵਿਧਾਇਕ ਨੇ, ਕਿਸੇ ਮੰਤਰੀ ਨੇ ਇਹਨਾਂ ਨੂੰ ਨਾ ਕਰੀ ਹੈ? ਪਿਛਲੇ ਸਾਲ ਵੀ ਸਾਡੇ ਸਵਰਗੀਆ ਗੋਗੀ ਜੀ ਇਹ ਮਸਲਾ ਹੱਲ ਕਰਾ ਕੇ ਗਏ ਸੀ। ਤੇ ਹੁਣ ਮੈਂ ਆਇਆ ਤਾਂ ਇਹਨਾਂ ਨੂੰ ਹੁਣੇ ਕਹੂੰਗਾ ਵੀ ਸ਼ਾਮੇ ਲੈ ਕੇ ਚੱਲਦੇ, ਪਹਿਲਾਂ ਚਾਹ ਪਾਣੀ ਪਿਆਉਂਦੇ ਹਾਂ। ਮੈਨੇਜਮੈਂਟ ਨਾਲ ਗੱਲ ਕਰਕੇ ਜੋ ਵੀ ਵਾਧੇ ਨੇ, ਇਹਨਾਂ ਨੇ ਜੋ ਗੱਲ ਦੱਸੀ ਹੈ, ਅਗਰ ਉਹ ਸਹੀ ਹੈ ਤਾਂ ਮੈਂ ਸਮਝਦਾ ਵੀ ਮੈਨੇਜਮੈਂਟ ਕਸੂਰਵਾਰ ਆ, ਕਿਉਂਕਿ ਸਾਡੇ ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਨੇ ਇਹ ਗੱਲ ਕਹੀ ਹੈ ਵੀ ਕੋਈ ਵੀ ਸਕੂਲ, ਪੰਜਾਬ ਦਾ ਕੋਈ ਵੀ ਸਕੂਲ ਅੱਠ ਪਰਸੈਂਟ ਤੋਂ ਵੱਧ ਜਿਹੜਾ ਵਾਧਾ ਨਹੀਂ ਕਰ ਸਕਦਾ। ਉਹ ਵਾਧਾ ਕਰਨ ਲਈ ਵੀ ਉਹਨੂੰ ਦੱਸਣਾ ਪਊਗਾ ਵੀ ਮੈਨੇਜ ਜਿਹੜੀ ਸਾਡੀ ਬਿਲਡਿੰਗ ਹੈ ਉਹਦੇ ਵਿੱਚ ਕੀ ਸੁਧਾਰ ਕਰਿਆ, ਬੱਚਿਆਂ ਦੇ ਬੈਠਣ ਲਈ, ਖੇਡਣ ਲਈ ਜਾਂ ਜਾਂ ਹੋਰ ਜੋ ਸਹੂਲਤਾਂ ਬੁਨਿਆਦੀ ਸਹੂਲਤਾਂ ਚਾਹੀਦੀਆਂ ਹੁੰਦੀਆਂ ਉਹਦੇ ਵਿੱਚ ਕੀ ਚੇਂਜ ਲਿਆਂਦੀ ਹੈ। ਪਰ ਇਹਨਾਂ ਨੇ ਜੋ ਦੱਸਿਆ ਅਠਾਈ ਪਰਸੈਂਟ ਵਾਧਾ, ਇਹ ਕਿਸੇ ਵੀ ਹਾਲਤ 'ਚ ਬਰਦਾਸ਼ਤ ਨਹੀਂ ਕਰੀ ਜਾਊ।
ਬੀਤੇ ਦਿਨ ਵੀ ਕਾਰਵਾਈ ਕੀਤੀ
ਇਸ ਮਾਧਿਅਮ ਤੇ ਮੈਂ ਸਮੁੱਚੇ ਸਕੂਲ ਦੇ ਸਾਰੇ ਪ੍ਰਬੰਧਕਾਂ ਨੂੰ ਬੇਨਤੀ ਵੀ ਕਰਦਾ ਤੇ ਤਾੜਨਾ ਵੀ ਕਰਦਾ ਕਿ ਤੁਸੀਂ ਜੇ ਇਹ ਵਾਧਾ ਲਿਆ, ਇਹ ਵਾਧੇ ਵਾਪਸ ਲੈ ਲਓ। ਇਹਦੇ ਇੰਨੀ ਜਿਹੜੀ ਗੁੰਡਾਗਰਦੀ ਹੈ ਬਰਦਾਸ਼ਤ ਨਹੀਂ ਕੀਤੀ ਜਾਊ। ਪਰ ਮੈਂ ਮਾਪਿਆਂ ਨੂੰ ਵੀ ਕਹਿਣਾ ਬਈ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਆਪਣੀ ਜਿਹੜੀ ਗੱਲ ਰੱਖਣੀ।
ਸਰ, ਬੀਤੇ ਦਿਨ ਵੀ ਵੱਡੀ ਇੱਕ ਕਾਰਵਾਈ ਜਿਹੜੀ ਦੇਖਣ ਨੂੰ ਮਿਲੀ ਸੀ, ਕੁਝ ਸਕੂਲਾਂ ਵੱਲੋਂ ਮਨਮਰਜ਼ੀ ਕੀਤੀ ਗਈ ਸੀ, ਪੰਜਾਬ ਸਰਕਾਰ ਨੇ ਕਾਰਵਾਈ ਕੀਤੀ ਹੈ, ਲੱਗਦਾ ਕਿ ਅ, ਮ- ਸੁਹਿਰਦ ਸਰਕਾਰ?
ਦੇਖੋ, ਜੇ ਇਹ ਵੀ ਨਾ ਮੰਨਣਗੇ ਇਹਨਾਂ ਤੇ ਵੀ ਕਾਰਵਾਈ ਕਰਾਂਗੇ। ਕੋਈ ਵੀ ਪੰਜਾਬ ਦਾ ਸਕੂਲ ਆ ਜਿਹੜੇ ਸਰਕਾਰ ਦੇ ਹੁਕਮਾਂ ਦੀ ਪਾਲਣਾ ਨਹੀਂ ਕਰੂਗਾ, ਉਹਦੇ ਖਿਲਾਫ ਸਖਤ ਕਾਰਵਾਈ ਕਰੂ, ਕਿਉਂਕਿ ਸਰਕਾਰ ਕਿਹਨਾਂ ਨੇ ਬਣਾਈ ਆ? ਜਿਹੜੇ ਆ ਧੁੱਪੇ ਬੈਠੇ। ਅਗਰ ਅਸੀਂ ਇਹਨਾਂ ਦੇ ਹੱਕਾਂ ਦੀ ਰੱਖਿਆ ਨਹੀਂ ਕਰ ਸਕਦੇ, ਮੈਂ ਕਹਿੰਦਾ ਸਰਕਾਰ 'ਚ ਬੈਠਣ ਦਾ ਕੋਈ ਹੱਕ ਨਹੀਂ।
ਸਰ ਜੀ, ਕਿਤਾਬਾਂ ਕਿਤਾਬਾਂ ਹਜ਼ਾਰ ਰੁਪਏ ਦਾ ਸੈੱਟ ਪੰਜ ਹਜ਼ਾਰ ਦਾ।
ਸਕੂਲਾਂ 'ਚ ਹਰੀ ਹਰੀ ਕ੍ਰਾਂਤੀ ਲਿਆਂਦੀ ਗਈ ਹੈ ਜੀ। ਹਾਂਜੀ, ਇੱਕ ਮਿੰਟ, ਇੱਕ ਮਿੰਟ।
ਉਹ ਕਹਿੰਦੇ ਸਾਰੀਆਂ ਗੱਲਾਂ।
ਇੱਕ ਇਹਨਾਂ ਨੇ ਕਿਤਾਬਾਂ ਦਾ ਇਸ਼ੂ ਰੱਖਿਆ ਬਈ ਕੋਈ ਬੁੱਕ ਸੈਲਰ ਆ ਜਿਹੜਾ ਉਹ ਬਾਹਰ ਬਾਉਂਸਰ ਖੜੇ ਰੱਖਦਾ, ਹਜ਼ਾਰ ਕੁ ਰੁਪਈਏ ਦੀ ਕਿਤਾਬ ਪੰਜ ਹਜ਼ਾਰ ਦੀ ਵੇਚਦਾ। ਜੇ ਕਹਿੰਦੇ ਆ ਤਾਂ ਉਹ ਕਹਿੰਦਾ ਬਈ ਜਾਓ ਭੱਜੋ, ਜਿੱਥੋਂ ਲੈਣੀਆਂ ਲੈ ਲਓ। ਤੇ ਮੈਂ ਐਸ ਐਚ ਓ ਸੰਬੰਧਿਤ ਨੂੰ ਹਦਾਇਤ ਕਰੀ ਹੈ ਵੀ ਉਹ ਜਿਹੜੇ ਬਾਹਰ ਉਹਦੇ ਬਾਉਂਸਰ ਖੜ੍ਹਦੇ ਉਹਨਾਂ ਨੂੰ ਰਾਉਂਡ ਅਪ ਕਰਿਆ ਜਾਵੇ ਤੇ ਉਹਨੂੰ ਅਕਲ ਦਿੱਤੀ ਜਾਵੇ ਵੀ ਜਿਹੜੀ ਪਬਲਿਕ ਹੈ ਇਹ ਈਸ਼ਵਰ ਦਾ ਰੂਪ ਹੁੰਦਾ, ਉਹਨੂੰ ਇਹਨਾਂ ਕਿਵੇਂ ਬੋਲਣਾ।